ਮਿੰਟੂ ਜੀ, ਬਜਿੰਦਰ ਪਾਦਰੀ ਇੱਕ ਵਾਰੀ ਫੇਰ ਚਰਚਾ ਦੇ ਵਿੱਚ ਹੈ। ਕਹਿੰਦੇ ਵੀ ਜੇਲ੍ਹ ਦੇ ਵਿੱਚੋਂ ਹੀ ਕਾਰਵਾਈਆਂ ਸ਼ੁਰੂ ਹੋ ਗਈਆਂ ਨੇ। ਪਹਿਲਾਂ ਤਾਂ ਕੋਈ ਨਸ਼ੀਲੇ ਪਦਾਰਥ ਫੜੇ ਗਏ ਸੀ ਕਹਿੰਦੇ, ਤੇ ਹੁਣ ਇੱਕ ਮੋਬਾਈਲ ਵੀ ਫੜਿਆ ਗਿਆ, ਕੁਛ ਪੱਚੀ ਸੌ ਰੁਪਏ ਨਗਦੀ ਵੀ ਫੜੀ ਗਈ, ਤੇ ਉੱਥੇ ਵੀ ਐਕਟੀਵਿਟੀਜ਼ ਚੱਲ ਰਹੀਆਂ ਨੇ।
ਹੂੰ ਹੂੰ ਦੇਖੋ, ਕਈ ਬੰਦੇ ਇਹ ਕਹੀ ਜਾਂਦੇ, ਲੈ ਪੱਚੀ ਸੌ ਰੁਪਏ ਦੀ ਕਿਹੜੀ ਗੱਲ ਆ, ਇੰਨੇ ਕੁ ਪੈਸੇ ਤੇ ਮਾਤਾ ਸਾਡੀ ਚੁੰਨੀ ਦੇ ਪੱਲੇ ਨਾਲ ਬੰਨੀ ਫਿਰਦੀ।
ਹੂੰ
ਉਹ ਸਰ, ਇਹ ਕੋਈ ਭੂਆ ਦਾ ਘਰ ਥੋੜੀ ਹੈ, ਜੇਲ੍ਹ ਦੇ ਵਿੱਚ ਕਰੰਸੀ ਨਹੀਂ ਰੱਖ ਸਕਦੇ ਤੁਸੀਂ।
ਜੇਲ੍ਹ ਜੀ।
ਉਹ ਕਈ ਬੰਦੇ, ਯਾਰ ਪੱਚੀ ਸੌ ਰੁਪਏ ਦੀ ਕਿਹੜੀ ਗੱਲ ਆ।
ਹੂੰ
ਸਭ ਜੇਲ੍ਹ ਦਾ ਇੱਕ ਮੈਨੂਅਲ ਹੁੰਦਾ ਹੈ, ਜੇਲ੍ਹ ਦਾ ਸਾਰਾ ਸਿਸਟਮ ਜੇਲ੍ਹ ਮੈਨੂਅਲ ਦੇ ਅਨੁਸਾਰ ਚੱਲਦਾ ਹੈ।
ਹੂੰ
ਹਾਂ, ਇਹ ਤੁਸੀਂ ਸਵਾਲ ਕਰੋ ਆਪਣੇ ਸਿਸਟਮ ਨੂੰ ਤੇ ਖਾਸ ਤੌਰ ਤੇ ਮਾਨ ਸਾਹਿਬ ਨੂੰ ਕਿ ਆ ਕੇ ਤਰ੍ਹਾਂ ਤਰ੍ਹਾਂ ਦੀਆਂ ਤਰ੍ਹਾਂ ਤੇ ਵੇਚ ਜਾਂਦੇ ਜੇ।
ਹੂੰ
ਸਬਜ਼ੀ ਵੇਚਣ ਵਾਲੀ ਗੱਲ ਹੁੰਦੀ ਆ, ਆਹ ਕਰਤਾ, ਉਹ ਕਰਤਾ, ਵਾਹ ਕਰਤਾ, ਤਰ੍ਹਾਂ ਤਰ੍ਹਾਂ ਦੀਆਂ ਤਰ੍ਹਾਂ ਤਾਂ ਵੇਚ ਜਾਂਦੇ ਜੇ।
ਜੀ।
ਸਰ, ਇੱਧਰ ਕਦੋਂ ਝਾਤੀ ਮਾਰੋਗੇ, ਕਦੋਂ ਜਵਾਬਦੇਹ ਬਣੋਗੇ?
ਹੂੰ ਕਈ ਵਾਰੀ ਹੋ ਗਈਆਂ ਨਾਲੇ ਇਹ ਗੱਲਾਂ, ਇੱਕ ਅੱਧੇ ਵਾਰੀ ਨਹੀਂ।
ਤੁਹਾਡੇ ਕੋਲ ਹੋਮ ਹੈ, ਔਰ ਹੁਣ ਹੋਮ ਮਿਨਿਸਟਰੀ ਨੂੰ ਲੈ ਕੇ ਵੀ ਤੁਹਾਨੂੰ ਮੈਂ ਇਹ ਵੀ ਦੱਸ ਦਿੰਦਾ, ਚੱਕਰ ਚੁੰਡਾ ਚੱਲੇਗਾ ਆਉਣ ਵਾਲੇ ਸਮੇਂ ਦੇ ਵਿੱਚ। ਤਾਂ
ਉੱਥੇ ਵੀ ਮੁੱਖ ਸਕੱਤਰ ਨੂੰ ਬਦਲਣਗੇ ਫਿਰ।
ਦੇਖੋ ਕੀ ਹੋ ਸਕਦਾ, ਪਾਵਰ ਨੂੰ ਲੈ ਕੇ ਕੰਮ ਚੱਲੂਗਾ। ਮੈਨੂੰ ਤੇ ਲੱਗਦਾ ਵੀ ਇਹਨਾਂ ਨੂੰ ਸਵਾਲ ਬਣਦਾ ਹੈ ਕਿ ਜਦ ਲਾਰੈਂਸ ਦੀ ਇੰਟਰਵਿਊ ਦਾ ਰੌਲਾ ਪੈ ਚੁੱਕਾ ਹੈ, ਇੰਨੇ ਡਰੱਗ ਨੈਕਸਸ ਬੇਨਕਾਬ ਹੋ ਚੁੱਕੇ ਨੇ ਜੇਲ੍ਹਾਂ ਚੋਂ ਚੱਲਦੇ, ਬਾਵਜੂਦ ਇਸ ਦੇ ਮੋਬਾਈਲ ਕਿਵੇਂ ਪਹੁੰਚ ਜਾਂਦਾ ਹੈ?
ਜੀ ਜੀ ਬਿਲਕੁਲ, ਇਹ ਬਹੁਤ ਵੱਡਾ ਸਵਾਲ ਬਣਦਾ।
ਇਹਦੇ ਇਹਦੇ ਜ਼ਿੰਮੇਵਾਰ ਕੋਈ ਹੋਰ ਨਹੀਂ ਹੈ, ਜਵਾਬਦੇਹ ਕੋਈ ਹੋਰ ਨਹੀਂ ਹੈ।
ਹੂੰ
ਜੇ ਨਸ਼ਾ ਵੇਚਣ ਵਾਸਤੇ ਐਸਐਚਓ ਜ਼ਿੰਮੇਵਾਰ ਹੈ ਕਿ ਤੇਰੇ ਇਲਾਕੇ 'ਚ ਵਿਕ ਰਿਹਾ, ਜੇ ਸੰਬੰਧਿਤ ਡੀਐਸਪੀ ਸਬ ਡਿਵੀਜ਼ਨ ਦਾ ਉਹ ਜ਼ਿੰਮੇਵਾਰ ਆ, ਤਾਂ ਬਾਈ ਜੇਲ੍ਹਾਂ ਨੂੰ ਸੰਭਾਲਣ ਵਾਲਾ ਜਿਹੜਾ ਕਰਤਾ ਧਰਤਾ ਉਹ ਕਿਉਂ ਨਹੀਂ ਜਵਾਬਦੇਹ?
ਜੀ। ਬਿਲਕੁਲ।
ਤੁਸੀਂ ਹੋ ਕਿ ਮੋਬਾਈਲ ਮੋਬਾਈਲ ਫੜ ਲਿਆ ਹੋਵੇ ਤਾਂ ਠੀਕ ਆ, ਉੱਥੋਂ ਦੀ ਜੋ ਵੀ ਫੋਰਸ ਆ, ਜੋ ਵੀ ਉਹਨਾਂ ਦੀ ਅੰਦਰੂਨੀ ਸਿਕਿਉਰਿਟੀ ਆ, ਉਹ ਤੇ ਉਹਨਾਂ ਦੀ ਠੀਕ ਆ, ਚਲੋ ਵਧੀਆ ਹੋ ਗਿਆ, ਪਰ ਉਹ ਪਹੁੰਚਦਾ ਕਿਵੇਂ ਆ ਸਰ, ਉਹ ਤੇ ਦੱਸੋ ਨਾ, ਪਹੁੰਚਦਾ ਕਿਵੇਂ ਆ?
ਹੂੰ ਨਾਲੇ ਜੇਲ੍ਹ ਦਾ ਤਾਂ ਫਿਰ ਵੀ ਇੱਕ ਦਾਇਰਾ। ਹੂੰ ਜੀ। ਹੂੰ
ਉਹ ਵਾਰ-ਵਾਰ ਬਰਾਮਦਗੀਆਂ ਹੋ ਕਿਵੇਂ ਰਹੀਆਂ? ਇਸ ਗੱਲ ਦਾ ਜਰਾ ਜਵਾਬ ਤੇ ਦੇਵੋ ਨਾ।
ਹੂੰ
ਇਸ ਗੱਲ ਦਾ ਜਵਾਬ ਤੁਹਾਨੂੰ ਦੇਣਾ ਚਾਹੀਦਾ ਹੈ ਕਿ ਮੋਬਾਈਲ ਪਹੁੰਚਦੇ ਕਿਵੇਂ ਆ।
ਬਿਲਕੁਲ।
ਹੁਣ ਇਹ ਤੇ ਹੈ ਨਹੀਂਗਾ ਕਿ ਮੋਬਾਈਲ ਉੱਥੇ ਉੱਗਦੇ ਆ ਵੀ ਸਵੇਰ ਨੂੰ ਪੰਜ ਸੱਤ ਉੱਗੇ ਹੁੰਦੇ ਆ ਜ਼ਮੀਨ ਚੋਂ ਕੱਢ ਲੈਂਦੇ ਨੇ।
ਹੂੰ
ਮੋਬਾਈਲ ਜਾਂਦੇ ਨੇ ਸਾਹਿਬ, ਤਾਂ ਤੁਸੀਂ ਉਸ ਨੈਟਵਰਕ ਨੂੰ ਤੋੜੋ।
ਜੀ। ਹੂੰ
ਭਰਤੀ ਚੱਜ ਨਾਲ ਤੁਸੀਂ ਕਰ ਨਹੀਂ ਰਹੇ, ਵਾਰਡਨ ਵਗੈਰਾ। ਅੱਛਾ, ਅੰਦਰ ਭਾਈ ਕੀ ਆ, ਅੰਦਰ ਹਥਿਆਰ ਤਾਂ ਹੁਣ ਲੈ ਕੇ ਨਹੀਂ ਜਾਂਦੇ ਮੈਨੂੰ ਲੱਗਦਾ ਹੈ। ਉਹ ਸੋਟਾ ਜਿਹਾ ਹੁੰਦਾ ਉਹਨਾਂ ਦੇ ਕੋਲ, ਐਡਾ ਕੋ ਬੈਂਤ ਜਿਹਾ, ਉਹ ਜਿੱਥੇ ਏਡੇ ਏਡੇ ਬੰਦੇ ਹੁਣ ਗੈਂਗਸਟਰ ਬਣਦੇ ਆ, ਕੀ ਉੱਥੇ ਦੋ ਚਾਰ ਬੰਦੇ ਲੜਾਈ 'ਚ ਜਾ ਕੇ ਛਡਾ ਲੈਣਗੇ?
ਹੂੰ
ਓਵਰ ਕਰਾਊਡਡ ਤੁਸੀਂ ਜੇਲ੍ਹਾਂ ਕੀਤੀਆਂ ਨੇ ਸਾਹਿਬ।
ਜੇਲ੍ਹਾਂ ਕੀਤੀਆਂ ਨੇ, ਬਿਲਕੁਲ ਜੀ।
ਅੱਜ ਮੇਰੇ ਖਿਆਲ ਦੇ ਨਾਲ ਮੇਰਾ ਅੰਦਾਜ਼ਾ ਆ ਕਿ ਜਿੰਨੀ ਕਪੈਸਿਟੀ ਆ ਉਹਦੇ ਤੋਂ ਪੰਜ ਦਸ ਹਜ਼ਾਰ ਕੈਦੀ ਵੱਧ ਹੋਣਾ, ਨਫਰੀ ਘੱਟ ਹੈ, ਓਵਰ ਕਰਾਊਡਡ ਤੁਹਾਡੀਆਂ ਜੇਲ੍ਹਾਂ ਨੇ।
ਜੇਲ੍ਹਾਂ ਨੇ।
ਗੱਲ ਇਹ ਨਹੀਂ ਹੈ, ਹੁਣ ਇਹ ਦੇਖਣ ਦੀ ਲੋੜ ਹੈ, ਉਹਦੀ ਜਾਂਚ ਕਰਾਓ। ਬਰਜਿੰਦਰ ਨੇ ਗੱਲ ਕਿਹਦੇ ਕਿਹਦੇ ਨਾਲ ਕੀਤੀ ਆ, ਕਿਉਂ ਕਿਉਂਕਿ ਬੀਤੇ ਦਿਨੀ ਪੀੜਤਾ ਤੇ ਇੱਕ ਝੂਠਾ ਮੁਕੱਦਮਾ ਪਾਉਣ ਦਾ ਯਤਨ ਕੀਤਾ ਗਿਆ।
ਜੀ।
ਕੀ ਇਸ ਫੋਨ ਤੋਂ ਤੇ ਨਹੀਂ ਕਹਾਣੀ ਚੱਲੀ? ਵੱਡੀ ਵੱਡੀ ਗੱਲ ਆ।
ਹਾਂ, ਬਿਲਕੁਲ।
ਇਹ ਸਵਾਲ ਜਿਹੜਾ ਇਹ ਬਹੁਤ ਵੱਡਾ ਸਵਾਲ ਆ ਕਿ ਜੋ ਪਲੈਨਿੰਗ ਹੋਈ ਆ, ਕੀ ਇਹ ਪਾਦਰੀ ਬਰਜਿੰਦਰ ਉਹਦਾ ਹਿੱਸਾ ਤੇ ਨਹੀਂ ਸੀ?
ਸਵਾਲ ਬਣਦਾ ਵੀ ਇੱਥੋਂ ਤਾਂ ਨਹੀਂ ਚੱਲ ਰਿਹਾ ਸਾਰਾ ਕੁਝ। ਜੀ। ਹੂੰ। ਜੀ।
ਤੇ ਜੇ ਹਿੱਸਾ ਤੇ ਉਹਨੂੰ ਉਸ ਮੁਕੱਦਮੇ 'ਚ ਪਾਉਣਾ ਚਾਹੀਦਾ। ਮੈਂ ਨਹੀਂ ਕਹਿੰਦਾ ਕਿ ਜੇ ਨਹੀਂ ਹੈ ਤਦ ਵੀ ਪਾ ਦਿਓ, ਜਾਂਚ ਤੇ ਹੋਣੀ ਚਾਹੀਦੀ ਹੈ।
ਹੂੰ।
ਜਾਂਚ ਕੀ ਹੈ ਕਿ ਤੁਹਾਨੂੰ ਮੈਂ ਇੱਕ ਚੀਜ਼ ਹੋਰ ਦੱਸ ਦਿੰਦਾ। ਲਓ, ਇੱਕ ਬੜੀ ਵੱਡੀ ਗੱਲ ਆ, ਤੁਸੀਂ ਕਿਸੇ ਜੇਲ੍ਹ ਕਰਮਚਾਰੀ ਨੂੰ ਪੁੱਛ ਲਿਓ, ਹੁਣ ਸਾਨੂੰ ਇਹਨਾਂ ਸਾਰੀਆਂ ਚੀਜ਼ਾਂ ਦਾ ਭੇਤ ਆ ਜੀ, ਆਲਰਾਊਂਡਰ ਬੰਦੇ ਆ ਜੀ, ਠੀਕ ਆ, ਜੋ ਮਰਜ਼ੀ ਆ, ਆਲਰਾਊਂਡਰ ਬੰਦੇ ਤੇ ਆਲਰਾਊਂਡਰ ਬੰਦਿਆਂ ਨੂੰ ਇਹਨਾਂ ਚੀਜ਼ਾਂ ਦਾ ਪਤਾ ਹੁੰਦਾ।
ਜੀ।
ਮੋਬਾਈਲ ਰਿਕਵਰ ਹੋ ਜਾਣਾ, ਸਮਝ ਲਓ ਜਰਦੇ ਦੀ ਪੁੜੀ ਫੜੀ ਜਾਣਾ, ਇੱਕ ਬਰਾਬਰ ਆ ਉੱਥੇ ਜੁਰਮ, ਕੁਝ ਸਜ਼ਾ ਸੁਜਾ ਹੀ ਹੈ ਨਹੀਂ ਇਹਦੇ 'ਚ, ਐਕਸਟਰਾ ਕੱਖ ਨਹੀਂ ਹੈ, ਤੁਹਾਨੂੰ ਕੁਝ ਵੀ ਨਹੀਂ, ਵੱਧ ਤੋਂ ਵੱਧ ਕੀ ਚੱਕੀਆਂ 'ਚ ਚਾਰ ਦਿਨ ਬੰਦ ਕਰ ਦੇਣਗੇ, ਕੋਈ ਕਾਨੂੰਨਨ ਸਖਤਾਈ ਨਹੀਂ ਹੈਗੀ ਇਹਦੇ ਤੇ।
ਹੂੰ। ਜੀ। ਹੂੰ। ਕੋਈ ਵੱਖਰੇ ਵੱਖਰਾ ਟਰੀਟਮੈਂਟ ਨਹੀਂ ਹੈ ਇਸ ਚੀਜ਼ ਦਾ।
ਬੀੜੀਆਂ ਦਾ ਬੰਡਲ ਫੜਿਆ ਗਿਆ ਜੀ, ਆਹ ਫੜਿਆ ਗਿਆ, ਉਹੋ ਜਿਹਾ ਮੋਬਾਈਲ ਫੜਿਆ ਗਿਆ।
ਜੀ ਜੀ।
ਜਦੋਂ ਤੁਸੀਂ ਹੁਣ ਇਹਨਾਂ ਦਸਾਂ ਸਾਲਾਂ 'ਚ ਕਾਨੂੰਨ ਹੀ ਨਹੀਂ ਬਣਾ ਸਕੇ, ਕੋਈ ਨਿਯਮ ਹੀ ਨਹੀਂ ਤੁਹਾਡੇ ਕੋਲ ਇਸ ਤਰ੍ਹਾਂ ਦਾ ਹੈਗਾ ਕਿ ਭਾਈ ਕਿਸੇ ਤੋਂ ਮੋਬਾਈਲ ਫੜਿਆ ਗਿਆ, ਜੇ ਮੰਨ ਲਓ ਫਰਜ਼ ਕਰੋ ਕੱਲ ਨੂੰ ਉਹਨੂੰ ਸਜ਼ਾ ਹੋ ਗਈ, ਤਾਂ ਦੌਰਾਨੇ ਅੰਡਰ ਟ੍ਰਾਇਲ ਜੋ ਉਹਦੇ ਤੋਂ ਹੋਇਆ ਕਿ ਉਹਦਾ ਭਾਈ ਪ੍ਰਭਾਵ ਅੱਗੇ ਜਾ ਕੇ ਫਿਰ ਛੁੱਟੀ ਛਾਟੀ ਤੇ ਪਊਗਾ, ਡਰ ਰਹਿੰਦਾ,
ਹੂੰ। ਹੂੰ, ਬਿਲਕੁਲ, ਵੀ ਬੰਦਾ ਉਸ ਹਿਸਾਬ ਨਾਲ ਚੱਲੂਗਾ ਜੀ।
ਡਰ ਹੋਊਗਾ ਕਿ ਮੇਰੀ ਛੁੱਟੀ ਖਰਾਬ ਹੋਏਗੀ।
ਹੂੰ।
ਸੋ ਜਦੋਂ ਕੋਈ ਹੈ ਹੀ ਨਹੀਂ, ਪਰ ਗੱਲ ਕੀ ਹੈ ਕਿ ਪੰਜਾਬੀ ਕਿਸੇ ਜੜ ਤੱਕ ਜਾਣਾ ਹੀ ਨਹੀਂ ਚਾਹੁੰਦੇ।
ਜੀ।
ਮੋਬਾਈਲ ਫੜਿਆ ਗਿਆ, ਇਹਦੇ ਹੋ ਗਿਆ, ਉਹਦਾ ਹੋ ਗਿਆ, ਕਿਹਦੇ ਤੋਂ ਫੜਿਆ ਗਿਆ, ਪਾਦਰੀ ਤੋਂ ਫੜਿਆ ਗਿਆ, ਫਲਾਣੇ ਤੋਂ ਫੜਿਆ ਗਿਆ। ਪਰ ਸਮੱਸਿਆ ਦੀ ਜੜ ਮੈਂ ਤੁਹਾਨੂੰ ਦੱਸ ਰਿਹਾ, ਓਵਰ ਕਰਾਊਡਡ ਜੇਲ੍ਹਾਂ, ਉਹਨਾਂ ਦਾ ਸਟਾਫ ਘੱਟ ਹੈ, ਉਪਕਰਨ ਘੱਟ ਹੈ ਉਹਨਾਂ ਦੇ ਕੋਲ, ਟੈਕਨੋਲੋਜੀ ਘੱਟ ਹੈ ਉਹਨਾਂ ਦੇ ਕੋਲ, ਬੇਈਮਾਨ ਉਹਨਾਂ ਦੇ ਵਿੱਚ ਬੰਦੇ ਵੀ ਹੈਗੇ ਨੇ।
ਜੀ। ਹੂੰ। ਹੂੰ ਹੂੰ।
ਤੇ ਸਭ ਤੋਂ ਵੱਡੀ ਗੱਲ ਕਿ ਤੁਹਾਡੇ ਨਿਯਮ ਹੀ ਹੈ ਨਹੀਂ ਕੁਝ ਇਸ ਤਰ੍ਹਾਂ ਦੇ, ਕਿਤੇ ਇਹ ਨਾ ਕਹਿਣ ਤੇ ਤੇਰੇ ਤੇਰੀ ਇੱਛਾ ਪੂਰੀ ਕਰਦੇ ਆ। ਤਾਂ ਕਹਿਣ ਦਾ ਭਾਵ ਇਹ ਆ ਕਿ ਭਾਈ ਗੱਲ ਇਹ ਆ ਕਿ ਅਸਲ ਦੇ ਵਿੱਚ ਬਈ ਜਦੋਂ ਇਹ ਮਾਮਲਾ ਇੱਥੋਂ ਤੱਕ ਲਿਜਾਵਾਂਗੇ ਕਿ ਭਾਈ ਨਿਯਮ ਜਿਹੜੇ ਆ ਉਹਨਾਂ 'ਚ ਕੋਈ ਡਰ ਹੀ ਨਹੀਂ ਹੈਗਾ, ਤਾਂ ਫਿਰ ਅਗਲੇ ਨੂੰ ਪਤਾ ਕਿ ਜਿੰਨਾ ਚਿਰ ਗਰਾਈ ਹੁੰਦੀ ਆ, ਜਿੰਨਾ ਚਿਰ ਕੰਮ ਚੱਲਦੇ ਆ, ਚਲਾਈ ਚੱਲੋ।
ਹੂੰ। ਹੂੰ। ਹੂੰ।
ਜੇ ਫੜਿਆ ਵੀ ਗਿਆ ਕੀ ਹੈ, ਚਾਰ ਦਿਨ ਚੱਕੀਆਂ ਲਾ ਕੇ ਚੱਕੀਆਂ 'ਚ ਫਿਰ ਦੇ ਕੇ ਚਾਰ ਰੁਪਈਏ ਬਾਹਰ ਆ ਜਾਂਗੇ, ਮੋਬਾਈਲ ਹੀ ਹੈ ਦਸ ਵੀਹ ਹਜ਼ਾਰ ਦਾ ਫਿਰ ਪ੍ਰਾਪਤ ਹੋ ਜਾਏਗਾ।
ਬਿਲ ਹੂੰ ਜੀ। ਮਿੰਟੂ ਜੀ, ਤੁਹਾਡੇ ਵਾਲੀ ਗੱਲ ਇੱਥੇ ਇੱਕ ਮਿੱਤਰ ਵੀ ਦੱਸ ਰਹੇ ਆ, ਕਹਿੰਦੇ ਵੀ ਪੰਜ ਚਾਰ ਹਜ਼ਾਰ ਰੁਪਈਆ ਦੇ ਕੇ ਤੇ ਮੋਬਾਈਲ ਸਣੇ ਸਿਮ ਹੀ ਮਿਲ ਜਾਂਦਾ ਕਹਿੰਦੇ।
ਹਾਂਜੀ ਹਾਂਜੀ, ਉਹੀ ਚੀਜ਼ਾਂ ਨੇ ਨਾ।
ਤੇ ਅ, ਸ਼ੈਲੇ ਬਾਈ ਜੀ ਵੀ ਦੱਸ ਰਹੇ ਨੇ, ਕਹਿੰਦੇ ਬਈ ਅ, ਤੁਹਾਨੂੰ ਤੁਹਾਨੂੰ ਤੇ ਕਹਿੰਦੇ ਮੈਨੂੰ ਵੀ ਪਤਾ ਵੀ ਜੇਲ੍ਹਾਂ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਕਿਵੇਂ ਜਾਂਦੀਆਂ ਨੇ, ਕਹਿੰਦੇ ਬਹੁਤਿਆਂ ਨੂੰ ਨਹੀਂ ਪਤਾ ਹੁੰਦਾ।
ਨਹੀਂ ਮੈਨੂੰ ਤੇ ਮੈਂ ਅਸੀਂ ਤੇ ਦੱਸੋ, ਅਸੀਂ ਤੇ ਉੱਥੇ ਚੀਜ਼ਾਂ ਹਾਸਲ ਕੀਤੀਆਂ ਨੇਗੇ, ਮੈਨੂੰ ਪਤਾ ਕਿਉਂ ਨਹੀਂ।
ਹੂੰ।
ਮੈਂ ਤਾਂ ਕਹਿੰਦਾ ਨਾ ਕਿ ਬੁਲਾਓ, ਟੇਬਲ ਤੇ ਕਿਸੇ ਨੂੰ ਬਿਠਾਓ, ਠੀਕ ਹੈ ਨਾ, ਤੁਹਾਨੂੰ ਦੱਸ ਦਿਆਂਗੇ।
ਜੀ।
ਉਦੋਂ ਇਹ ਕਹਿੰਦੇ ਥਰੋ ਗੈਂਗ, ਸਾਡੇ ਵੇਲੇ ਵੀ ਥਰੋ ਹੁੰਦੀ ਸੀ ਗੇਂਦਾਂ 'ਚ ਪਾ ਕੇ।
ਹੂੰ। ਜੀ।
ਮੈਂ ਤਾਂ ਉਦੋਂ ਤੋਂ ਵੀ ਦੱਸ ਦੂੰਗਾ ਤੁਹਾਨੂੰ। ਸਾ ਦੋ ਹਜ਼ਾਰ ਦੋ 'ਚ ਮੋਬਾਈਲ ਮੈਂ ਉੱਥੇ ਵਰਤਦੇ ਵੇਖੇ, ਮੈਂ ਤੇ ਨਹੀਂ ਕਦੇ ਵਰਤਿਆ, ਨਾ ਹੀ ਮੈਨੂੰ ਲੋੜ ਪਈ ਹੈ। ਸਾਡਾ ਕਿਹੜਾ ਇੱਥੇ ਕੋਈ ਕੋਈ ਪਿੱਛੇ ਪੰਜ ਸੱਤ ਬੇਲਣਾ ਸੀ ਵੀ ਜਿਨ੍ਹਾਂ ਨਾਲ ਗੱਲਾਂ ਕਰਨੀਆਂ ਸੀ, ਇਹ ਸੀਗੇ ਸੀਗੇ।
ਹੂੰ।
ਤੇ ਮੈਂ ਉਦੋਂ ਦੋ ਹਜ਼ਾਰ ਦੋ 'ਚ ਉੱਥੇ ਦੇਖਿਆ, ਦੋ ਹਜ਼ਾਰ ਤਿੰਨ ਦੇ ਵਿੱਚ ਮਟਰੋਲਾ ਦੇ ਮੋਬਾਈਲ ਚੱਲਦੇ ਸਨ, ਜਦੋਂ ਮੈਨੂੰ ਲੱਗਦਾ ਆਮ ਬਾਹਰ ਲੋਕਾਂ ਕੋਲ ਘੱਟ ਸੀਗੇ।
ਮਤਲਬ ਇਹ ਨਾ ਕੁਛ ਨਵਾਂ ਹੈ ਤੇ ਨਾ ਕੁਛ ਬਦਲਿਆ, ਸੇਮ ਹੀ ਹੈ, ਕੁਛ ਬਦਲਿਆ ਵੀ ਨਹੀਂ ਜੀ।
ਉਹ ਨਹੀਂ ਨਹੀਂ ਸਰ, ਹੈ ਨਹੀਂ ਕੁਛ ਵੀ ਨਵਾਂ ਥੋੜ੍ਹੀ ਹੈ।
ਖੈਰ ਚਲੋ, ਇਸ ਖਬਰ ਤੋਂ ਵੀ ਆਪਾਂ ਅੱਗੇ ਨੂੰ ਚੱਲਦੇ ਹਾਂ, ਪਰ ਪਹਿਲਾਂ ਸਾਰੇ ਦੋਸਤਾਂ ਦਾ ਸਵਾਗਤ ਕਰਦੇ ਹਾਂ ਜੀ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ, ਤੇ ਕਮੈਂਟ ਵੀ ਆਪਾਂ ਪੜ੍ਹਦੇ ਚੱਲਦੇ ਹਾਂ ਨਾਲ ਨਾਲ, ਕੋਈ ਗੱਲ ਨਹੀਂ। ਪਰ ਇੱਕ ਖਬਰ ਵੀ ਤੁਹਾਡੇ ਨਾਲ ਹੋਰ ਸਾਂਝੀ ਕਰਦੇ ਹਾਂ ਮਿੰਟੂ ਜੀ। ਤਰਨ ਤਾਰਨ ਜ਼ਿਲ੍ਹੇ ਦੀ ਇਹ ਖਬਰ ਹੈ, ਢੋਟੀਆਂ ਪਿੰਡ ਕਹਿੰਦੇ ਉੱਥੇ ਵੀ ਹੈ, ਤੇ ਉੱਥੇ ਗੁਆਂਢੀਆਂ ਨੇ ਇੱਕ ਬੀਬੀ ਦਾ ਮੂੰਹ ਕਾਲਾ ਕਰਤਾ, ਮੂੰਹ ਤੇ ਕਾਲਖ ਮਲਤੀ। ਮਸਲਾ ਕੋਈ ਵਿਆਹ ਵੂਹ ਦਾ ਸੀਗਾ, ਸ਼ਾਇਦ ਵਿਚੋਲਗਿਰੀ ਦਾ ਕੋਈ ਮਸਲਾ ਸੀਗਾ।
ਇੱਕ ਮਿੰਟ ਰੁਕੋ, ਆਹ ਚੀਜ਼ਾਂ ਦੇਖਣ ਵਾਲੀਆਂ ਹੁੰਦੀਆਂ ਨੇ, ਗੌਰ ਕਰੋ ਜਿਹੜੇ ਬੰਦੇ ਉੱਥੇ ਰਹਿ ਕੇ ਆਏ ਆ।
ਜੀ। ਹੂੰ।
ਚਰਨਜੀਤ ਸਿੰਘ ਸ਼ੈਲੀ ਦਾ ਕਮੈਂਟ ਪੜ੍ਹ ਲਓ, ਅੰਗਦ ਉਹਨਾਂ ਦਾ ਪੜ੍ਹ ਲਓ, ਮਤਲਬ ਕਿ ਕਿੰਨੇ ਬੰਦੇ ਆ ਜਿਨ੍ਹਾਂ ਨੂੰ ਪਤਾ ਇਹਨਾਂ ਚੀਜ਼ਾਂ ਦਾ, ਤੇ ਜਿਹੜੇ ਤੁਹਾਨੂੰ ਇੱਥੇ ਸ਼ਾਦੀ ਭਰ ਕੇ ਦੱਸ ਰਹੇ ਆ ਕਿ
ਹੂੰ। ਸ਼ੈਲੀ ਹੋਰਾਂ ਦਾ ਕਮੈਂਟ ਹੀ ਮੈਂ ਪੜ੍ਹਿਆ ਸੀ, ਜਿਹੜਾ ਉਹ ਕਹਿੰਦੇ ਸੀਗੇ ਜੀ।
ਨਹੀਂ, ਮੈਂ ਕਹਿ ਰਿਹਾ ਨਾ ਕਿ ਦੇਖੋ ਕਿੰਨੇ ਬੰਦੇ ਆ ਜਿਹੜੇ, ਕਿਉਂਕਿ ਪੰਜਾਬੀਆਂ ਚੋਂ ਬਹੁਤੇ ਕਿਤੇ ਨਾ ਕਿਤੇ ਅੰਦਰ ਬਾਹਰ ਜਾ ਹੀ ਆਉਂਦੇ ਆ, ਕੋਈ ਬਾਹਰ ਜਾ ਆਉਂਦਾ ਪੰਜਾਬੀ, ਤੇ ਜੇ ਕੋਈ ਬਾਹਰ ਨਹੀਂ ਮੇਰੇ ਵਰਗਾ ਜਾ ਸਕਦਾ, ਉਹ ਅੰਦਰ ਜਾ ਆਉਂਦਾ।
ਹੂੰ। ਹੂੰ। ਜੀ।
ਤਕਰੀਬਨ ਕੁਝ ਇੱਕ ਆਬਾਦੀ ਦਾ ਹਿੱਸਾ ਜਿਹੜੇ ਨਾ ਬਾਹਰ ਜਾਂਦੇ ਨਾ ਅੰਦਰ ਜਾਂਦੇ ਆ।
ਜੀ, ਬਾਹਰ ਨੂੰ ਵੀ ਮਿੱਠੀ ਜੇਲ੍ਹ ਕਹਿ ਦਿੰਦੇ ਤੇ ਅੰਦਰ ਵਾਲੀ ਜੇਲ੍ਹ ਵੀ ਜੇਲ੍ਹ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਆਹ ਹਾਲਤ ਆ ਜੀ ਸਾਡੀ।
ਹੂੰ। ਇੱਕ ਕਮੈਂਟ ਹੋਰ ਵੀ ਸੀ ਵੀਰ ਦਾ, ਉਹ ਨਾਮ ਪਿੱਛੇ ਰਹਿ ਗਿਆ। ਉਹ ਕਹਿੰਦੇ ਕਈ ਤੇ ਜਾਣ ਬੁੱਝ ਕੇ ਵੀ ਚਲੇ ਜਾਂਦੇ ਵੀ ਉੱਥੇ ਕਮਾਈ ਮੋਟੀ ਹੁੰਦੀ ਹੈ, ਤੇ ਇਹ ਕਾਰਨ ਵੀ।
ਹੂੰ ਹੂੰ।
ਖੈਰ ਚਲੋ।